ਰਮਨ, ਉਬਲਦੇ ਪਾਣੀ 'ਚ ਦੀਵਿਆਂ ਦਾ ਕੀ ਕੰਮ? ਮੈਂ ਤੈਨੂੰ ਚਾਹ ਬਣਾਉਣ ਨੂੰ ਕਿਹਾ ਸੀ, ਤੂੰ ਆਹ ਕੀ ਕਰਨ ਲੱਗ ਗਈ?
ਮੈਂ ਤੁਹਾਨੂੰ ਇੱਕ ਵਧੀਆ ਚੀਜ਼ ਹੀ ਬਣਾ ਕੇ ਦੇਣ ਲੱਗੀ ਹਾਂ ਜੀ। ਹੁਣ ਤੁਸੀਂ ਇਹ ਚੀਜ਼ਾਂ ਖਾਣ ਪੀਣ ਵਾਸਤੇ ਮਹਿੰਗੇ ਮਹਿੰਗੇ ਰੈਸਟੋਰੈਂਟਾਂ, ਹੋਟਲਾਂ 'ਚ ਜਾਂਦੇ ਹੋ, ਤੇ ਅੱਜ ਮੈਂ ਉਸ ਨੂੰ ਘਰੇ ਹੀ ਬਣਾ ਕੇ ਦੇਣ ਲੱਗੀ ਹਾਂ। ਨਾਲੇ ਇਹ ਗੁਣਾਂ ਦੀ ਗੁਥਲੀ ਬਣਾਈ ਹੈ ਜਿਵੇਂ ਅੱਜ। ਤੇ ਚਲੋ ਫਿਰ ਮੈਂ ਦੱਸਦੀ ਹਾਂ। ਉਬਲਦੇ ਪਾਣੀ 'ਚ ਆਪਾਂ ਰੱਖ ਲਏ ਜੀ ਵਧੀਆ ਦੀਵੇ, ਜੋ ਕਿ ਨੇ ਮਤਲਬ ਵੀ ਆਪਾਂ ਵਰਤੇ ਨਹੀਂ ਹੈਗੇ, ਨਵੇਂ ਲੁੱਕ ਦੀ ਨੇ ਜੀ ਇਹ।
ਠੀਕ ਹੈ ਜੀ, ਜਮਾ ਬਿਲਕੁਲ ਤਾਜ਼ੇ ਦੀਵੇ ਰੱਖਣੇ ਆ ਹੈ।
ਹਾਂਜੀ, ਜਿਵੇਂ ਕੋਰੇ ਕਹਿ ਦਿੰਦੇ ਆ, ਇਹ ਆਪਾਂ ਕੁੱਜੀ ਵੀ ਲੈ ਸਕਦੇ ਆ ਜੀ, ਤੇ ਆਹ ਮਤਲਬ ਜੋ ਵੀ ਚੂੰਗੜੇ ਹੋਣ ਜਾਂ ਦੀਵੇ ਹੋਣ, ਉਹ ਆਪਾਂ ਲੈ ਸਕਦੇ ਆ।
ਹੂੰ। ਠੀਕ ਹੈ ਜੀ, ਕੁੱਜੀ ਵੀ ਲੈ ਸਕਦੇ ਆ ਆਪਾਂ ਤੇ ਕੁੱਜੀ ਨੂੰ ਵੀ ਮਤਲਬ ਪਾਣੀ 'ਚ ਧਰ ਸਕਦੇ ਹਾਂ। ਤੇ ਫਿਰ ਇਹਦਾ ਕੀ ਸੰਬੰਧ ਚਾਹ ਨਾਲ, ਕੀ ਸੰਬੰਧ ਰਮਨ ਇਹਦਾ?
ਪਾਣੀ 'ਚ ਤਾਂ ਮੈਂ ਦੱਸਦੀ ਹਾਂ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗੁੜ, ਥੋੜੀ ਜਿਹੀ ਆਪਾਂ ਪਾ ਦੇਣੀ ਆ ਜੀ ਖੰਡ ਸਵਾਦ ਅਨੁਸਾਰ, ਮਤਲਬ ਜਿੰਨਾ ਕੁ ਆਪਾਂ ਪੀਣਾ ਪਸੰਦ ਕਰਦੇ ਹਾਂ।
ਹੂੰ। ਠੀਕ ਹੈ। ਦੋ ਡਲੀਆਂ ਇਹਦੇ 'ਚ ਗੁੜ ਦੀਆਂ ਧਰਤੀਆਂ।
ਹਾਂਜੀ, ਤੇ ਥੋੜੀ ਜਿਹੀ ਆਪਾਂ ਪਾ ਦੇਣੀ ਆ ਜੀ ਖੰਡ, ਦੋ ਤਿੰਨ ਚਮਚ, ਤੇ ਇੱਕ ਚਮਚ।
ਹੂੰ। ਠੀਕ ਹੈ। ਠੀਕ ਹੈ, ਚਾਹ ਰਮਨ ਖਰਾਬ ਕਰੇਂਗੀ ਤੂੰ, ਚਾਹ 'ਚ ਦੀਵੇ ਕੌਣ ਪਾਉਂਦਾ ਹੁੰਦਾ?
ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਚਾਹ ਦੇ ਫਾਇਦੇ ਵੀ ਬਹੁਤ ਨੇ, ਫਾਇਦੇ ਵੀ ਦੱਸਾਂਗੇ ਨਾਲ ਦੀ ਨਾਲ, ਤੇ ਨਾਲ ਦੀ ਨਾਲ ਦੱਸਾਂਗੇ ਵੀ ਇਹ ਬਣਾਉਣੀ ਕਿਵੇਂ ਆ ਜੀ। ਤੇ ਆਪਾਂ ਪਾ ਦਿੰਦੇ ਜੀ ਚਾਹ ਪੱਤੀ ਦਾ ਡੇਢ ਕੁ ਚਮਚ।
ਠੀਕ ਹੈ। ਠੀਕ ਹੈ, ਨਾਰਮਲ ਜਿੰਨੀ ਕੁ ਆਪਾਂ ਪੱਤੀ ਪਾਉਣੇ ਆ ਉਨੀ ਕੁ ਪੱਤੀ ਪਾ ਲੈਣੀ ਹੈ।
ਤੇ ਹੁਣ ਆਪਾਂ ਇਹਨੂੰ,
ਹੈਂ।
ਹਾਂਜੀ, ਤੇ ਇਹਦੇ ਵਿੱਚ ਹੁੰਦਾ ਜੀ ਕੈਲਸ਼ੀਅਮ, ਜੋ ਕਿ ਸਾਡੀ ਕੈਲਸ਼ੀਅਮ ਦੀ ਘਾਟ ਨੂੰ ਵੀ ਪੂਰਾ ਕਰਦਾ ਜੀ।
ਹੂੰ।
ਤੇ ਨਾਲੇ ਹੁਣ ਆਪਾਂ ਜਿਹੜੀ ਚਾਹ ਬਣਾ ਕੇ ਪੀਂਦੇ, ਉਹ ਸਾਡੇ ਤੇਜ਼ਾਬ ਬਣਾ ਦਿੰਦੇ ਜੀ ਬਹੁਤ ਜ਼ਿਆਦਾ।
ਦੀਵਿਆਂ 'ਚ ਕੈਲਸ਼ੀਅਮ ਹੁੰਦਾ?
ਹਾਂਜੀ, ਤੇ ਜਿਹੜੀ ਇਹਦੀ ਮਿੱਟੀ ਦੀ, ਇੱਕ ਤਾਂ ਮਿੱਟੀ ਦੀ ਖੁਸ਼ਬੂ ਆਊਗੀ ਬਹੁਤ ਸੋਹਣੀ, ਦੂਜਾ ਕੀ ਆ ਵੀ ਜਿਹੜੀ ਆਪਾਂ ਇਹ ਚਾਹ ਪੀਵਾਂਗੇ ਉਹਦੇ ਨਾਲ ਸਾਡਾ ਤੇਜ਼ਾਬ ਵੀ ਨਹੀਂ ਬਣਦਾ ਤੇ ਸਾਡਾ ਹਾਜ਼ਮਾ ਵੀ ਦਰੁਸਤ ਹੋਊਗਾ ਇਹਦੇ ਨਾਲ। ਸੋ ਇਹਦੇ ਫਾਇਦੇ ਬਹੁਤ ਨੇ ਜੀ।
ਠੀਕ ਹੈ।
ਆਪਾਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ, ਮਤਲਬ ਜੋ ਵੀ ਆਪਾਂ ਪਲਾਸਟਿਕ ਦੇ ਕੱਪ ਹੁੰਦੇ, ਜਿਵੇਂ ਬਾਹਰ ਅੰਦਰ ਆਪਾਂ ਜਾਂਦੇ ਹਾਂ, ਆਪਾਂ ਉਹ ਕੱਪਾਂ 'ਚ ਚਾਹ ਪੀਣ ਲੱਗ ਜਾਂਦੇ ਹੈਗੇ, ਪਰ ਉਹਦੇ ਨਾਲ ਉਹਦੇ ਵਿੱਚ ਜਿਹੜੀ ਪਲਾਸਟਿਕ ਆ, ਉਹ ਜਦੋਂ ਆਪਾਂ ਗਰਮ ਚਾਹ ਪਾਉਂਦੇ ਹਾਂ, ਉਹ ਉਹਦੇ ਵਿੱਚ ਮਿਕਸ ਹੋ ਜਾਂਦੀ, ਜੋ ਨੁਕਸਾਨ ਹੀ ਕਰਦੀ ਸਾਡੇ ਅੰਦਰ ਜਾ ਕੇ।
ਹੂੰ। ਉਹ ਅੰਦਰ ਚੱਲ ਜਾਂਦੀ ਆਪਣੇ।
ਹਾਂਜੀ ਹਾਂਜੀ।
ਹੂੰ।
ਤੇ ਜਿਹੜੇ ਆਹ ਹੈਗੇ ਨੇ ਜੀ ਕੁੱਲੜ ਕਹਿ ਦਿੰਦੇ ਇਹਨੂੰ, ਦੀਵੇ ਕਹਿ ਦਿੰਦੇ, ਮਿੱਟੀ ਦੇ ਭਾਂਡੇ ਨੇਗੇ, ਇਹਦੇ ਸਾਡੀ ਸਿਹਤ ਵਾਸਤੇ ਬਹੁਤ ਫਾਇਦੇ ਨੇ ਜੀ। ਤੇ ਅੱਜ ਆਪਾਂ ਉਹੀ,
ਠੀਕ ਹੈ, ਕੁੱਲੜ ਚਾਹ ਬਣਾ ਰਹੀ ਹੈ, ਤੰਦੂਰੀ ਚਾਹ ਹੈ।
ਹਾਂਜੀ, ਇਹਨੂੰ ਤੰਦੂਰੀ ਚਾਹ ਵੀ ਕਹਿ ਦਿੰਦੇ, ਕੁੱਲੜ ਚਾਹ ਵੀ ਕਹਿ ਦਿੰਦੇ ਨੇਗੇ।
ਠੀਕ ਹੈ।
ਤੇ ਇਹ ਆਪਾਂ ਕੱਪ 'ਚ ਲੈ ਕੇ ਉਹਦੇ 'ਚ ਵੀ ਪਾ ਸਕਦੇ, ਤੇ ਇਵੇਂ ਵੀ ਇਹਨੂੰ ਘਰ ਵਿੱਚ ਬਣਾ ਸਕਦੇ ਹਾਂ, ਕਿਉਂਕਿ ਇਹਨਾਂ ਨੂੰ ਪੀਣ ਵਾਸਤੇ ਆਪਾਂ ਮਹਿੰਗੇ ਮਹਿੰਗੇ ਹੋਟਲਾਂ 'ਚ ਜਾਂਦੇ ਹਾਂ, ਰੈਸਟੋਰੈਂਟਾਂ 'ਚ ਜਾਂਦੇ ਹੈਗੇ।
ਹੂੰ। ਹਾਂਜੀ, ਹੁਣ ਮੈਂ ਸਮਝ ਗਿਆ ਰਮਨ, ਆਪਣੇ ਕਿਉਂ ਕੁੱਲੜ ਜੇ ਤਾਂ ਹੈ ਨਹੀਂ, ਉਹ ਕੱਪ ਜੇ ਤਾਂ ਮਿੱਟੀ ਵਾਲੇ, ਤੇ ਫਿਰ ਉਹ ਫਲੇਵਰ ਲਿਆਉਣ ਵਾਸਤੇ ਤੂੰ ਦੀਵੇ ਧਰ ਲਏ।
ਹਾਂਜੀ।
ਠੀਕ ਹੈ।
ਹਾਂਜੀ, ਤੇ ਜ਼ਰੂਰ ਮਤਲਬ ਬਣਾ ਕੇ ਦੇਖਿਓ ਜੀ, ਨਾਲੇ ਇਹਦੇ ਨਾਲ ਆਪਣਾ ਹਾਜ਼ਮਾ ਠੀਕ ਰਹੂਗਾ ਤੇ ਨਾਲੇ ਕੈਲਸ਼ੀਅਮ ਹੁੰਦਾ ਜੀ ਇਹਦੇ ਵਿੱਚ, ਜੋ ਵੀ ਬੈਕਟੀਰੀਆ ਨੇ ਉਹਨਾਂ ਨੂੰ ਖਤਮ ਕਰਦੇ ਨੇਗੇ, ਐਂਟੀ ਬੈਕਟੀਰੀਅਲ ਹੁੰਦਾ ਜੀ ਇਹ।
ਹੂੰ। ਹੂੰ। ਹਾਂਜੀ।
ਤੇ ਜਿਹੜੀ ਮਿੱਟੀ ਦੀ ਖੁਸ਼ਬੂ ਆ ਆਪਣੇ ਦੇਸ਼ ਦੀ, ਉਹ ਵੀ ਆਪਾਂ ਨੂੰ ਮਿਲਦੀ ਰਹੂ ਜੀ, ਮਤਲਬ ਇਹ ਚਾਹ ਪੀ ਕੇ।
ਹੂੰ। ਹਾਂਜੀ, ਆਏ ਆ ਦੋਸਤੋ, ਐ ਆਏ ਆ ਮੇਰੀ ਕਰਮ ਵਾਲੀ ਦੇ ਕੰਮ ਭਾਗ ਬਣਦੇ ਆ। ਲਾਤਾ ਫਿਰ ਜੁਗਾੜ ਘਰੀ ਕੁੱਲੜ ਚਾਹ ਵਾਲਾ।
ਹਾਂਜੀ। ਹਾਂਜੀ, ਲਾ ਹੀ ਦਿੱਤਾ ਜੀ, ਕਿਉਂਕਿ ਇਹ ਚਾਹ ਮਿਲਦੀ ਵੀ ਮਹਿੰਗੀ ਹੈ ਜੀ, ਜਿਵੇਂ ਇਹਦੇ ਫਾਇਦੇ ਬਹੁਤ ਨੇਗੇ। ਤਾਂ ਪਹਿਲਾਂ ਆਪਾਂ ਚਾਹ ਉਬਾਲਾਂਗੇ, ਫੇਰ ਪਾਵਾਂਗੇ ਜੀ ਦੁੱਧ।
ਹੂੰ।
ਤੇ ਸੱਚ ਉਹ ਭੁੱਲ ਹੀ ਗਏ ਜੀ, ਲੌਂਗ ਇਲਾਇਚੀ ਪਾਵਾਂਗੇ ਜੀ ਇਹਦੇ ਵਿੱਚ ਟੇਸਟ ਵਾਸਤੇ ਉਹ।
ਠੀਕ ਹੈ, ਗੱਲਾਂ ਗੱਲਾਂ 'ਚ ਆਪਾਂ ਤਾਂ ਲੌਂਗ ਇਲਾਇਚੀ ਭੁੱਲ ਗਏ ਜੀ। ਹੈ।
ਹਾਂਜੀ, ਇਹ ਵੀ ਕੁੱਟ ਕੇ ਆਪਾਂ ਪਾ ਹੀ ਦਿੰਨੇ ਆ ਜੀ, ਥੋੜਾ ਜਿਹਾ ਵੱਧ ਉਬਾਲ ਲਾਂਗੇ।
ਠੀਕ ਹੈ, ਕੁੱਟ ਲਾਂਗੇ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਹੈ।
ਹਾਂਜੀ, ਲਓ ਜੀ, ਇਹਨੂੰ ਆਪਾਂ ਬਰੀਕ ਬਰੀਕ ਕੁੱਟ ਲਿਆ, ਦੋ ਇਲਾਇਚੀਆਂ ਪਾ ਲਈਆਂ, ਇੱਕ ਲੌਂਗ, ਤੇ ਇਹ ਪਾ ਕੇ ਵੀ ਆਪਾਂ ਇਹਨੂੰ ਉਬਾਲ ਲੈਂਦੇ ਆ ਜੀ।
ਠੀਕ ਹੈ ਜੀ।
ਤੇ ਤੁਸੀਂ ਇਹ ਚਾਹ ਪੀ ਕੇ ਦੇਖੋ, ਇਹਦੇ ਵਿੱਚ ਮਿੱਟੀ ਦੀ ਖੁਸ਼ਬੂ ਆਊ ਜੀ, ਆਪਣੇ ਦੇਸ਼ ਦੀ ਯਾਦ ਦਿਵਾਊਗੀ ਆਪਾਂ ਨੂੰ ਆਪਣੀ ਮਿੱਟੀ ਦੀ ਖੁਸ਼ਬੂ ਆ ਜਿਹੜੀ।
ਹੂੰ।
ਤੇ ਨਾਲੇ ਇਹਦੇ ਫਾਇਦੇ ਵੀ ਮਤਲਬ ਮੈਂ ਦੱਸ ਨਹੀਂ ਸਕਦੀ, ਬਹੁਤ ਫਾਇਦੇ ਨੇ ਜੀ।
ਹਾਂਜੀ, ਕਿਉਂਕਿ ਰਮਨ ਪਹਿਲਾਂ ਤਾਂ ਮਤਲਬ ਮਿੱਟੀ ਦੇ ਬਰਤਨ ਹੀ ਵਰਤਦੇ ਸੀ ਜੀ, ਚਾਹ ਕੀ ਬਣਾਉਣੀ ਹੈ, ਸਬਜ਼ੀ ਕੀ ਬਣਾਉਣੀ ਹੈ, ਮਤਲਬ ਸਾਰੇ ਮਿੱਟੀ ਦੇ ਹੁੰਦੇ ਸੀ, ਹਨਾ।
ਸਹੀ ਗੱਲ ਆ ਜੀ। ਹਾਂਜੀ, ਇੱਕ ਇਹ ਕਹਿ ਸਕਦਾ ਵੀ ਬਜਟ ਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਲੈ ਵੀ ਸਕਦੇ ਹਾਂ। ਹੁਣ ਜਿਵੇਂ ਆ ਗਏ ਜੀ, ਕਹਿ ਸਕਦੇ ਵੀ ਤਾਂਬੇ ਦੇ ਆ ਗਏ ਜਾਂ ਆ ਗਏ ਜਿਵੇਂ ਪਿੱਤਲ ਦੇ ਭਾਂਡੇ, ਉਹ ਬਹੁਤ ਫਾਇਦਾ ਕਰਦੇ ਨੇ ਜੀ, ਉਹਨਾਂ 'ਚ ਆਪਾਂ ਕੁਛ ਖਾਂਦੇ ਪੀਂਦੇ ਹਾਂ, ਪਰ ਉਹ ਬਹੁਤ ਹੀ ਜ਼ਿਆਦਾ ਮਹਿੰਗੇ ਨੇ ਜੀ, ਮਤਲਬ ਕੋਸਟਲੀ ਹੁੰਦੇ ਨੇਗੇ ਉਹ।
ਹੂੰ ਹੂੰ ਹਾਂਜੀ
ਤੇ ਇਹ ਚੀਜ਼ਾਂ ਨੇ ਮਤਲਬ ਇਹ ਸਸਤੀਆਂ ਹੀ ਮਿਲ ਜਾਂਦੀਆਂ ਆਪਾਂ ਨੂੰ, ਦਸ ਵੀਹ ਦਾ ਕੱਪ ਮਿਲ ਹੀ ਜਾਂਦਾ ਜੀ ਆਸਾਨੀ ਨਾਲ ਇਹਦੇ ਵਾਲਾ।
ਹਾਂਜੀ
ਤੇ ਇਹਦੇ ਨਾਲ ਨਾਲ ਤਾਂ ਫਾਇਦੇ ਮਿਲਦੇ ਜੀ ਆਪਾਂ ਨੂੰ, ਨਾਲੇ ਜੋ ਵੀ ਆਪਣੇ ਚਾਹ ਨਾਲ ਤੇਜ਼ਾਬ ਬਣਦਾ ਗਾ ਉਹ ਵੀ ਬਣਨੋਂ ਹਟ ਜਾਂਦਾ। ਸੋ ਜ਼ਰੂਰ ਟਰਾਈ ਕਰਕੇ ਦੇਖਿਓ ਜੀ ਇਹ ਚੀਜ਼।
ਹਾਂਜੀ। ਤੇ ਬਾਕੀ ਰਮਨ ਐਵੇਂ ਆ, ਉਹ ਤਾਂ ਮੈਂ ਇੱਕ ਵਾਰੀ ਅਸੀਂ ਦਿੱਲੀ ਗਏ ਸੀਗੇ ਤੇ ਉੱਥੇ ਹਵੇਲੀ ਢਾਬੇ 'ਚ ਪੀਤੀ ਸੀਗੀ ਚਾਹ ਭਾਈ, ਉਹ ਕੁੱਲੜਾ ਵਾਲੀ, ਤੇ ਉਹਨਾਂ ਨੇ ਮੇਰੇ ਖਿਆਲ ਪੰਜਾਹ ਰੁਪਈਆਂ ਦਾ ਇੱਕ ਕੱਪ ਦਿੱਤਾ।
ਤੇ ਲਓ ਜੀ। ਹਾਂਜੀ ਹਾਂਜੀ ਹਾਂਜੀ, ਮਹਿੰਗਾ ਦਿੰਦੀ ਨਹੀਂ ਜੀ ਇਹ।
ਹੂੰ ਹਾਂਜੀ, ਪੰਜਾਹ ਰੁਪਈਆਂ ਦਾ ਇੱਕ ਕੱਪ ਦੋਸਤੋ, ਤੇ ਉਹ ਮਤਲਬ ਆਪਾਂ ਘਰੇ ਹੀ ਪੰਜਾਹ ਰੁਪਈਆਂ ਦੇ ਕੱਪ ਵਾਲਾ ਆਨੰਦ ਆ ਜਿਹੜਾ ਲੈ ਸਕਦੇ ਹਾਂ।
ਹਾਂਜੀ, ਤੇ ਐਵੇਂ ਨਹੀਂ ਹੈਗਾ ਵੀ ਆਪਾਂ ਦੀਵੇ ਵੀ ਉਬਾਲਣੇ ਆ, ਜੇਕਰ ਆਪਣੇ ਕੋਲੇ ਕੱਪ ਹੈਗੇ ਨੇ, ਜਿਵੇਂ ਮਿੱਟੀ ਦੇ ਭਾਂਡੇ ਹੈਗੇ ਨੇਗੇ, ਜਿਵੇਂ ਕੱਪ ਹੋ ਗਿਆ ਜਾਂ ਕੌਲੀ ਹੋ ਗਿਆ, ਉਹਦੇ ਵਿੱਚ ਵੀ ਆਪਾਂ ਗਰਮ ਗਰਮ ਚਾਹ ਪਾ ਕੇ ਰੱਖ ਦੇਣੀ ਆ, ਉਹਦੇ ਨਾਲ ਵੀ ਉਹ ਕੁੱਲੜ ਚਾਹ ਬਣ ਜਾਂਦੀ।
ਹੂੰ
ਮਤਲਬ ਜੋ ਮਿੱਟੀ ਦੇ ਗੁਣ ਨੇਗੇ ਉਹ ਚਾਹ 'ਚ ਆ ਜਾਂਦੇ ਨੇਗੇ, ਜੋ ਸਾਡੇ ਸਰੀਰ ਨੂੰ ਫਾਇਦਾ ਹੀ ਕਰਦੇ ਨੇ ਜੀ।
ਹੂੰ ਹਾਂਜੀ। ਤੇ ਇਹ ਰਮਨ ਆਪਾਂ ਮਤਲਬ ਕੋਈ ਵੀ ਕੁੱਜੀ ਆ ਜਾਂ ਕੁਝ ਹੋ ਆਪਣੇ ਕੋਲੇ ਕੋਈ ਵੀ ਕੁੱਜੀ ਦੀਵੇ, ਆਪਾਂ ਚੁੱਲ੍ਹੇ 'ਚ ਸਿੱਟ ਕੇ ਉਹਨਾਂ ਨੂੰ ਪੂਰੇ ਗਰਮ ਕਰਕੇ ਵੀ ਆਪਾਂ ਚਾਹ ਦੇ ਵਿੱਚ ਪਾ ਸਕਦੇ ਹਾਂ।
ਹਾਂਜੀ, ਪਾ ਸਕਦੇ ਜੀ। ਹਾਂਜੀ, ਉਵੇਂ
ਮਤਲਬ ਉਹ ਨਾਰਮਲ ਚਾਹ ਬਣਾ ਲਈ ਆਪਾਂ ਤੇ ਨਾਰਮਲ ਚਾਹ ਬਣਾ ਕੇ ਉਹ 'ਚ ਕੁੱਜਾ ਗਰਮ ਕਰਕੇ ਧਰਤਾ।
ਹਾਂਜੀ, ਕਈ ਹੁੰਦੇ ਨੇ ਵੀ ਗੈਸ ਤੇ ਗਰਮ ਕਰ, ਉਹ ਮਤਲਬ ਗੈਸ ਹੁੰਦਾ ਜਿਹੜਾ ਉਹ ਮਤਲਬ ਉਹਦੇ 'ਚ ਹਾਨੀਕਾਰਕ ਚੀਜ਼ਾਂ ਹੁੰਦੀਆਂ ਨੇ ਜੀ, ਗੈਸਾਂ।
ਹੂੰ ਗੈਸਾਂ ਬਹੁਤ ਨਿਕਲਦੀਆਂ ਨੇ।
ਹਾਂਜੀ, ਤੇ ਉਹ ਚੀਜ਼ਾਂ ਤਾਂ ਨਾ ਹੀ ਟਰਾਈ ਕਰੋ।
ਹੂੰ
ਜਿਵੇਂ ਆਪਾਂ ਅੱਗ ਬਾਲ ਲਈ, ਉਹਦੇ ਵਿੱਚ ਮਤਲਬ ਕੁੱਜਾ ਜਾਂ ਕੋਈ ਵੀ ਆਪਣੇ ਕੋਲ ਦੀਵਾ ਹੈਗਾ, ਉਹਨੂੰ ਗਰਮ ਕਰ ਲੈਣਾ ਫੁੱਲ, ਜਦੋਂ ਲਾਲ ਲਾਲ ਹੋਈ ਤਾਂ ਉਹਨੂੰ ਆਪਾਂ ਚਾਹ 'ਚ ਰੱਖ ਦੇਣਾ ਹੈਗਾ, ਤੇ ਉਹਦੇ ਨਾਲ ਹੀ ਮਤਲਬ ਵਧੀਆ ਬਣ ਜਾਂਦੀ ਹੈ ਚਾਹ, ਕੁੱਲੜ ਵਾਲੀ ਚਾਹ।
ਹਾਂਜੀ, ਫਲੇਵਰ ਆ ਜਾਂਦਾ ਮਤਲਬ, ਵੱਡੀ ਗੱਲ ਤਾਂ ਫਲੇਵਰ ਦੀ ਹੈ ਰਮਨ, ਹਨਾ।
ਹਾਂਜੀ ਹਾਂਜੀ, ਤੇ ਹੁਣ ਚਲੋ ਪਾ ਦਿੰਦੇ ਜੀ ਆਪਾਂ ਦੁੱਧ, ਉਬਾਲੇ ਆ ਗਏ ਜੀ ਇਹਨੂੰ ਬਹੁਤ।
ਹਾਂਜੀ, ਉਬਾਲੇ ਕਾਫੀ ਆ ਗਏ, ਚਾਹ ਆਪਣੀ ਲਾਲ ਹੋ ਗਈ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿੰਦੇ ਆ ਜੀ।
ਹੂੰ ਠੀਕ ਹੈ ਜੀ, ਉਹ ਬਾਹਰ ਡੁੱਲ ਗਿਆ ਜੀ ਥੋੜਾ ਜਿਹਾ।
ਕੋਈ ਗੱਲ ਨਹੀਂ, ਛੱਲ ਵੱਜ ਗਈ।
ਤੇ ਚਲੋ ਜੀ, ਮਹਿਕ ਤਾਂ ਰਮਣ ਯਾਰ ਸੱਚੀ ਯਾਰ ਉਹੀ ਚਾਹ ਦੀ ਆਉਣ ਲੱਗ ਗਈ ਯਾਰ, ਮੇਰੇ ਯਾਦ ਦਵਾਤੀ ਰਮਨ ਤੂੰ ਉਹੀ, ਸੱਚੀ ਉਹੀ ਖੁਸ਼ਬੂ ਆਉਣ ਲੱਗ ਗਈ ਦੋਸਤੋ, ਤੇ ਮਤਲਬ ਸਿਰਾ ਕੰਮ ਹੋ ਗਿਆ ਜਮਾਂ।
ਹਾਂਜੀ ਹਾਂਜੀ ਹਾਂਜੀ, ਆਪਣੀ ਮਿੱਟੀ ਨੂੰ ਕਿਵੇਂ ਭੁੱਲ ਸਕਦੇ ਹਾਂ ਜੀ ਆਪਾਂ।
ਹੂੰ ਹਾਂਜੀ ਹਾਂਜੀ।
ਤੇ ਇਹ ਚੀਜ਼ਾਂ ਵੀ ਮਤਲਬ ਕਹਿ ਰਹੇ ਆ ਵੀ ਐਵੇਂ ਕੋਈ ਹੈ ਨਹੀਂ ਵੀ ਇਹ ਇੱਕ ਸ਼ੋਸ਼ੇਬਾਜ਼ੀ ਆ, ਇਹਦੇ ਫਾਇਦੇ ਬਹੁਤ ਨੇ ਜੀ, ਫਾਇਦਿਆਂ ਵਾਸਤੇ ਦੱਸ ਰਹੇ ਆ।
ਹੂੰ
ਇਹ ਚਾਹ ਘਰੇ ਬਣਾ ਕੇ ਪੀ ਸਕਦੇ ਹਾਂ ਜੀ, ਬਿਮਾਰੀਆਂ ਤੋਂ ਬਚ ਸਕਦੇ ਹਾਂ।
ਹੂੰ ਹਾਂਜੀ।
ਜੋ ਵੀ ਆਪਾਂ ਭਾਂਡੇ 'ਚ ਦੂਜੀ ਪੀਂਦੇ ਜੀ, ਪਲਾਸਟਿਕ ਜਾਂ ਜੋ ਵੀ ਆਪਾਂ ਬਾਹਰੋਂ ਪੀਂਦੇ ਹਾਂ ਚਾਹ, ਉਹਦੇ ਵਿੱਚ ਕਈ ਵਾਰ ਬੈਕਟੀਰੀਆ ਹੁੰਦੇ ਨੇ। ਜੇਕਰ ਆਪਾਂ ਕੁੱਲੜ ਵਾਲੀ ਚਾਹ ਪੀਂਦੇ ਹਾਂ, ਮਤਲਬ ਮਿੱਟੀ ਦੇ ਭਾਂਡਿਆਂ ਵਿੱਚ ਚਾਹ ਪੀਂਦੇ ਹੈਗੇ, ਉਹਦੇ ਨਾਲ ਜੋ ਵੀ ਮਤਲਬ ਚਾਹ 'ਚ ਬੈਕਟੀਰੀਆ ਹੁੰਦੇ ਨੇ ਉਹ ਵੀ ਖਤਮ ਕਰਦਾ ਜੀ ਇਹ।
ਹੂੰ
ਮਤਲਬ ਐਂਟੀ ਬੈਕਟੀਰੀਅਲ ਆ ਜਿਹੜੀ ਇਹ ਮਿੱਟੀ ਹੈ ਜੀ, ਬੈਕਟੀਰੀਆ ਖਤਮ ਕਰਦੀ ਹੈ। ਇੱਕ ਕਹਿ ਸਕਦੇ ਵੀ ਇਹਦੇ ਵਿੱਚ ਐਲਕਲਾਈਨ ਹੁੰਦਾ ਗਾ, ਜੋ ਤੇਜ਼ਾਬ ਨੂੰ ਖਤਮ ਕਰਦਾ ਗਾ ਤੇ ਸਾਡੇ ਸਰੀਰ 'ਚ ਜਿਹੜਾ ਤੇਜ਼ਾਬ ਬਣਦਾ ਗਾ ਉਹਨੂੰ ਬਣਨ ਤੋਂ ਰੋਕਦਾ। ਇਹਦੇ 'ਚ ਐਲਕਲਾਈਨ ਹੁੰਦਾ ਜੀ ਮਿੱਟੀ ਦੇ ਭਾਂਡੇ 'ਚ।
ਹਾਂਜੀ, ਮਤਲਬ ਜ਼ਿਆਦਾ ਤਾਂ ਨਹੀਂ ਪੀਣੀ ਵੀ ਆਪਾਂ ਵੀ ਇਹਨੇ ਕਿਹੜਾ ਚਾਹ ਬਣਾਉਣਾ ਵੀ ਆਪਾਂ ਬਾਹਲੀ ਪੀ ਜਾਣੀ ਹੈ, ਪੀਣੀ ਤਾਂ ਆਪਾਂ ਚਾਹ ਦੇ ਹਿਸਾਬ ਨਾਲ ਹੀ ਆ, ਪਰ ਆਪਾਂ ਦੂਜੀ ਚਾਹ ਦੀ ਜਗ੍ਹਾ ਇਹਨੂੰ ਸ਼ਿਫਟ ਕਰ ਸਕਦੇ ਹਾਂ ਨਾ।
ਚਾਹ ਦੇ ਹਿਸਾਬ ਨਾਲ ਪੀਣੇ। ਹਾਂਜੀ ਹਾਂਜੀ, ਮਤਲਬ ਇਹਨੂੰ ਬਣਾ ਕੇ ਪੀ ਸਕਦੇ ਹਾਂ ਜੀ।
ਹੂੰ ਹਾਂਜੀ।
ਤੇ ਇਹਦੇ ਨਾਲ ਇੱਕ ਕੀ ਹੈ ਜੀ, ਹੁਣ ਜਿਵੇਂ ਆਪਾਂ ਨੂੰ ਵੀ ਬਹੁਤ ਹੀ ਜ਼ਿਆਦਾ ਸਟਰੈਸ ਲੈਂਦੇ ਹਾਂ, ਤਣਾਅ 'ਚ ਆਪਾਂ ਇਹ ਚਾਹ ਪੀਂਦੇ ਹਾਂ, ਉਹਦੇ ਨਾਲ ਆਪਣਾ ਸਟਰੈਸ ਤੇ ਜਿਹੜਾ ਤਣਾਅ ਆਪਾਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਹੁੰਦਾ ਗਾ, ਉਹ ਵੀ ਖਤਮ ਹੁੰਦਾ ਜੀ।
ਹੂੰ
ਇਹ ਰਿਸਰਚ 'ਚ ਆਇਆ ਜੀ, ਮਤਲਬ ਵੀ ਜੋ ਵੀ ਆਪਾਂ ਕੁੱਲੜ ਵਾਲੀ ਚਾਹ ਪੀਂਦੇ ਹਾਂ ਉਹਦੇ ਨਾਲ ਤਣਾਅ ਵੀ ਘੱਟ ਹੁੰਦਾ ਗਾ, ਭੁੱਖ ਨੂੰ ਵਧਾਉਂਦਾ ਗਾ, ਬੈਕਟੀਰੀਆ ਖਤਮ ਕਰਦਾ ਗਾ, ਤੇਜ਼ਾਬ ਨੂੰ ਰੋਕਦਾ ਗਾ, ਸਾਡਾ ਜਿਹੜਾ ਹਾਜ਼ਮਾ ਗਾ ਉਹਨੂੰ ਦਰੁਸਤ ਕਰਦਾ।
ਠੀਕ ਹੈ ਜੀ। ਹਾਂਜੀ, ਲਓ ਜੀ, ਇਹ ਵੀ ਉਬਾਲਾ ਖਾ ਗਈ।
ਉਬਾਲਾ ਆ ਗਿਆ ਜੀ।
ਕਾੜ ਲਓ ਜੀ, ਪੂਰੀ ਪੂਰੀ ਕਾੜ ਲਓ, ਮੈਂ ਤਾਂ ਕੜਾਕੇਦਾਰ ਚਾਹ ਪੀਣੀ ਆ।
ਹਾਂਜੀ, ਇੱਕ ਮੈਂ ਗੱਲ ਹੋਰ ਦੱਸਾਂ ਜੀ, ਆਪਣੇ ਪੰਜਾਬੀਆਂ ਦੀ ਆਦਤ ਹੁੰਦੀ ਆ ਵੀ ਜਦੋਂ ਵੀ ਆਪਾਂ ਚਾਹ ਬਣਾਉਣੀ, ਜਿਵੇਂ ਮੈਂ ਹੁਣ ਪਾਣੀ ਪਾ ਕੇ ਪਹਿਲਾਂ ਚਾਹ ਬਣਾਈ ਆ ਤੇ ਹੁਣ ਦੁੱਧ ਪਾ ਕੇ ਇਹਨੂੰ ਆਪਾਂ ਉਬਾਲ ਲਿਆ, ਇਹਦੇ ਨਾਲ ਵੀ ਕੈਮੀਕਲ ਬਣ ਜਾਂਦੇ ਨੇ ਜੋ ਤੇਜ਼ਾਬ ਦਾ ਕਾਰਨ ਬਣਦੇ ਨੇਗੇ। ਜੇਕਰ ਆਪਾਂ ਅਲੱਗ ਦੁੱਧ ਗਰਮ ਕਰੀਏ, ਅਲੱਗ ਚਾਹ ਬਣਾਈਏ, ਤੇ ਜਦੋਂ ਉਹਨੂੰ ਕੱਪ 'ਚ ਪਾਉਣਾ ਗਾ, ਪਹਿਲਾਂ ਆਪਾਂ ਜਿਵੇਂ ਚਾਹ ਪਾ ਲਈ, ਫਿਰ ਬਾਅਦ 'ਚ ਉਹੀ ਗਰਮ ਕਰਿਆ ਦੁੱਧ ਪਾ ਲਿਆ, ਉਹ ਪੀਂਦੇ ਆ।
ਉਹ ਜਿਵੇਂ ਫਿਲਮਾਂ ਜੀਆਂ 'ਚ ਪਾਉਂਦੇ ਹੁੰਦੇ ਆ।
ਹਾਂਜੀ, ਉਹ ਵੀ ਤੇਜ਼ਾਬ ਬਣਨ ਤੋਂ ਰੋਕਦੇ ਹੈਗੇ। ਮਤਲਬ ਜਦੋਂ ਆਪਾਂ ਇਕੱਠੇ ਬਣਾ ਕੇ ਉਹਨਾਂ ਨੂੰ ਗਰਮ ਕਰੀ, ਜਿਵੇਂ ਹੁਣ ਮੈਂ ਆਹ ਕਾੜੀ ਜਾ ਰਹੀ ਹੈ ਜੀ, ਇਹਦੇ ਨਾਲ ਵੀ ਮਤਲਬ ਹੁਣ ਚਲੋ ਇਹ ਤਾਂ ਆਪਾਂ ਵਿੱਚ ਕੁੱਲੜ ਮਤਲਬ ਆਹ ਬਣਾਈ ਜੀ ਕੁੱਲੜ ਚਾਹ, ਤੰਦੂਰੀ ਚਾਹ, ਤਾਂ ਕਰਕੇ ਉਬਾਲਣਾ ਪੈ ਗਿਆ ਸਾਰਾ ਕੁਛ।
ਹੂੰ। ਹਾਂਜੀ। ਹੂੰ।
ਤੇ ਹੁਣ ਆਪਾਂ ਇਹਨੂੰ ਬੰਦ ਹੀ ਕਰ ਦਿੰਦੇ ਆ ਜੀ, ਮਤਲਬ ਬਣ ਕੇ ਤਿਆਰ ਆ।
ਹਾਂਜੀ।
ਤੁਸੀਂ ਕਲਰ ਵੀ ਦੇਖੋ, ਗਾੜੀ ਗਾੜੀ ਹੋ ਗਈ ਚਾਹ, ਬਹੁਤ ਮਤਲਬ ਵਧੀਆ ਬਣੂਗੀ ਜੀ।
ਹੂੰ।
ਗੈਸ ਨੂੰ ਚਲੋ ਬੰਦ ਕਰ ਦਿੰਦੇ ਜੀ, ਬਹੁਤ ਕੜ ਗਈ। ਤੇ ਮੈਂ ਦੱਸਣ ਦਾ ਇਹੀ ਕਾਰਨ ਸੀ ਵੀ ਜਿਵੇਂ ਆਪਾਂ ਨਾਰਮਲ ਘਰੇ ਵੀ ਚਾਹ ਬਣਾਉਂਦੇ ਹਾਂ, ਦੁੱਧ ਅੱਡ ਗਰਮ ਕਰਕੇ ਚਾਹ ਅਲੱਗ ਗਰਮ ਕਰਕੇ, ਜੇਕਰ ਆਪਾਂ ਅਲੱਗ-ਅਲੱਗ ਪਾਉਂਦੇ ਤਾਂ ਉਹ ਚਾਹ ਵੀ ਤੇਜ਼ਾਬ ਨਹੀਂ ਬਣਾਉਂਦੀ ਜੀ।
ਹਾਂਜੀ।
ਜਦੋਂ ਆਪਾਂ ਉਹਨੂੰ ਇਕੱਠੀ ਨੂੰ ਦੁੱਧ ਪਾ ਕੇ ਗਰਮ ਕਰੀ ਜਾਂਦੇ ਹਾਂ, ਉਹ ਵੀ ਤੇਜ਼ਾਬ ਦਾ ਕਾਰਨ ਬਣਦੀ ਆ।
ਹੂੰ। ਹੂੰ।
ਤੇ ਚਲੋ ਜੀ, ਹੁਣ ਆਪਾਂ ਇਹਨੂੰ ਪੁਣ ਲੈਂਦੇ ਇੱਕ ਭਾਂਡੇ ਵਿੱਚ ਤੇ ਫੇਰ ਆਪਾਂ ਪੀ ਕੇ ਦਿਖਾਉਂਦੇ ਹਾਂ ਜੀ ਕਿਵੇਂ ਬਣੀ ਆ ਚਾਹ।
ਹਾਂਜੀ।
ਲਓ ਜੀ, ਦੀਵਿਆਂ ਨੂੰ ਆਪਾਂ ਪਹਿਲਾਂ ਬਾਹਰ ਕੱਢ ਲਈਏ ਤੇ ਫਿਰ ਚਾਹ ਪੁੰਨਦੇ ਹਾਂ ਜੀ।
ਹਾਂਜੀ।
ਹੁਣ ਉੱਤੇ ਡਿੱਗ ਕੇ ਮਚਾ ਦੇਣ ਹੱਥ।
ਹੂੰ, ਸਹੀ ਗੱਲ ਆ ਜੀ, ਗਰਮ ਗਰਮ ਹੈ।
ਹਾਂਜੀ, ਹੱਥ ਨਾਲ ਹੀ ਚੱਕ ਲੈਂਦੇ ਜੀ, ਹੁਣ ਤਾਂ ਇੰਨੇ ਗਰਮ ਵੀ ਨਹੀਂ ਹੈਗੇ। ਮੈਂ ਕਿਹਾ ਸ਼ਾਇ ਲੈਂਦੇ ਆ ਜੀ ਗਰਮ।
ਹੂੰ, ਤੇ ਹੁਣ ਜੀ ਭੁੰਨ ਲੱਗੀ। ਹਾਂਜੀ।
ਲਓ ਜੀ, ਤੇ ਕਲਰ ਦੇਖੋ ਜੀ ਚਾਹ ਦਾ, ਖੁਸ਼ਬੂ ਵਾਓ।
ਹੂੰ। ਸੱਚੀ ਪੂਰੀ ਪੂਰੀ ਕੁੱਲੜ ਵਾਲੀ ਫੀਲਿੰਗ ਆ ਰਹੀ ਹੈ ਰਮਨ, ਹਨਾ?
ਹਾਂਜੀ, ਲਓ ਤੁਸੀਂ ਕਹਿੰਦੇ ਸੀ ਨਾ ਚਾਹ ਨਹੀਂ ਬਣਾ ਕੇ ਦਿੰਦੀ, ਤੇ ਲਓ ਅੱਜ ਮੈਂ ਬਣਾ ਕੇ ਦਿੱਤੀ ਆ ਸਪੈਸ਼ਲ ਚਾਹ, ਜਿਹੜੀ ਤੁਹਾਡੇ ਤੇਜ਼ਾਬ ਵੀ ਨਹੀਂ ਬਣਾਊਗੀ ਤੇ ਫਾਇਦਾ ਹੀ ਕਰੂ ਤੁਹਾਨੂੰ।
ਹਾਂਜੀ।
ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਹੈ ਉਹ ਵੀ ਇਹ ਚਾਹ ਲੈ ਸਕਦੇ ਨੇ ਜੀ, ਇਹ 'ਚ ਕੈਲਸ਼ੀਅਮ ਵੀ ਬਹੁਤ ਜ਼ਿਆਦਾ ਹੁੰਦਾ ਹੈਗਾ।
ਠੀਕ ਹੈ ਜੀ।
ਤੇ ਜਿਵੇਂ ਮੈਂ ਦੱਸੀ ਆ ਵੀ ਤੁਸੀਂ ਕਹੀ ਜਾਓਗੇ ਵਾਰੀ-ਵਾਰੀ ਉਹੀ ਗੱਲਾਂ ਕਰੀ ਜਾਂਦੇ ਵੀ ਤੇਜ਼ਾਬ ਨੂੰ ਵੀ ਖਤਮ ਕਰਦੀ ਹੈਗੀ। ਤੇ ਜਿਨ੍ਹਾਂ ਨੂੰ ਤਣਾਅ ਬਹੁਤ ਜ਼ਿਆਦਾ ਰਹਿੰਦਾ ਹੈਗਾ, ਸਟ੍ਰੈਸ ਬਹੁਤ ਜ਼ਿਆਦਾ ਲੈਂਦੇ ਨੇ, ਉਹਨਾਂ ਵਾਸਤੇ ਵੀ ਇਹ ਚਾਹ ਜਿਹੜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ।
ਹੂੰ।
ਸੋ ਜ਼ਰੂਰ ਟਰਾਈ ਕਰਿਓ ਜੀ।
ਠੀਕ ਹੈ ਜੀ।
ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।